ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The real concept of Khalsa, ਖਾਲਸੇ ਨੂੰ ਪ੍ਰਗਟ ਕਰਨ ਦਾ ਸਿਧਾਂਤ ਕੀ ਸੀ, ਅੱਜ ਅਸੀਂ ਉਸ ਦੇ ਬਾਰੇ ਚ ਗੱਲ ਕਰਾਂਗੇ। ਸੋ ਜਦੋਂ ਤੱਕ ਅਸੀਂ ਖਾਲਸੇ ਦਾ ਪ੍ਰਸੰਗ, ਖਾਲਸੇ ਦੀ ਉਪਮਾ, ਖਾਲਸੇ ਦੀ ਜ਼ਿੰਮੇਵਾਰੀ ਤੇ ਖਾਲਸੇ ਨੂੰ ਪ੍ਰਗਟ ਕਰਨ ਦੇ ਪ੍ਰਯੋਜਨ ਕੀ ਸੀ, ਇਸ ਸਭ ਬਾਰੇ, ਇਹਨਾਂ ਪ੍ਰਸੰਗਾਂ ਬਾਰੇ ਨਹੀਂ ਜਾਣ ਲੈਂਦੇ, ਉਦੋਂ ਤੱਕ ਅਸੀਂ ਇਤਿਹਾਸ ਦੇ ਇੱਕ ਬਹੁਤ ਵੱਡੇ ਵਰਤਾਰੇ ਦੀ ਸਿਧਾਂਤਕ ਸੋਝੀ ਤੋਂ ਵਾਂਝੇ ਰਹਾਂਗੇ। ਖਾਲਸਾ ਸ਼ਬਦ ਦੀ ਉਤਪੱਤੀ ਦੀ ਜੇਕਰ ਗੱਲ ਕਰੀਏ ਤਾਂ ਖਾਲਸਾ ਸ਼ਬਦ ਨੂੰ ਸੰਸਕ੍ਰਿਤ ਭਾਸ਼ਾ ਦੇ ਖਾਲਸ ਅਰਥਾਤ ਸ਼ੁੱਧ ਨਾਲ ਜੋੜਿਆ ਜਾਂਦਾ ਹੈ ਤੇ ਉਹਦੇ ਅਰਥਾਂ ਨੂੰ ਬੰਨ੍ਹ ਦਿੱਤਾ ਜਾਂਦਾ ਹੈ। ਪਰ ਜੋ ਕਲਗੀਧਰ ਦਸ਼ਮੇਸ਼ ਪਾਤਸ਼ਾਹ ਸੀ, ਉਹਨਾਂ ਨੇ ਜੋ ਖਾਲਸੇ ਦੇ ਅਰਥ ਕੀਤੇ ਨੇ, ਉਹਨਾਂ ਨੇ ਜੋ ਸ਼ਬਦ ਖਾਲਸੇ ਲਈ ਬਖਸ਼ਿਸ਼ ਕੀਤੇ ਨੇ, ਉਹ ਸੀ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਕਿ ਜੋ ਖਾਲਸਾ ਹੈ ਉਹ ਅਕਾਲ ਪੁਰਖ ਦੀ ਫੌਜ ਹੈ ਤੇ ਖਾਲਸਾ ਉਸ ਅਕਾਲ ਪੁਰਖ ਦੀ ਮੌਜ ਦੇ ਨਾਲ ਪ੍ਰਗਟ ਹੋਇਆ। ਹੁਣ ਇੱਥੇ ਮੌਜ ਸ਼ਬਦ ਵੀ ਅਰਬੀ ਦਾ ਹੈ ਤੇ ਖਾਲਸਾ ਸ਼ਬਦ ਵੀ ਅਰਬੀ ਦਾ ਹੈ। ਮੌਜ ਦਾ ਅਰਥ ਇਨਾਮ ਵੀ ਹੁੰਦਾ ਹੈ, ਮਨ ਦੀ ਤਰੰਗ ਵੀ ਹੁੰਦਾ ਹੈ ਤੇ ਸਮੁੰਦਰ ਦੀ ਲਹਿਰ ਵੀ ਹੁੰਦਾ ਹੈ ਤੇ ਕਿਰਪਾ ਤੇ ਬਖਸ਼ਿਸ਼ ਵੀ ਹੁੰਦਾ ਹੈ। ਪਰ ਅਸੀਂ ਇੱਥੇ ਕਿਰਪਾ ਤੇ ਬਖਸ਼ਿਸ਼ ਦੇ ਰੂਪ ਵਿੱਚ ਇਹਨੂੰ ਲੈਂਦੇ ਹਾਂ ਕਿ ਜੋ ਖਾਲਸਾ ਹੈ ਉਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਪ੍ਰਗਟ ਹੋਇਆ ਹੈ। ਤੇ ਖਾਲਸਾ ਕੀ ਹੈ? ਅਕਾਲ ਪੁਰਖ ਕੀ ਫੌਜ। ਖਾਲਸਾ ਅਰਬੀ ਭਾਸ਼ਾ 'ਚ ਜ਼ਮੀਨੀ ਬੰਦੋਬਸਤ ਦੀਆਂ ਕੁਝ ਕਿਸਮਾਂ ਹੁੰਦੀਆਂ ਨੇ, ਜਿਵੇਂ ਕਿ ਪਹਿਲੀ ਕਿਸਮ ਹੁੰਦੀ ਹੈ ਜਿਸ 'ਚ ਰਾਜੇ ਨੇ ਜ਼ਮੀਨ ਮੁਜ਼ਾਰੇ ਨੂੰ ਦਿੱਤੀ ਹੁੰਦੀ ਹੈ ਤੇ ਉਸਦੇ ਕੋਲੋਂ ਉਹ ਕਰ ਵਸੂਲ ਕਰਦਾ ਹੈ। ਤੇ ਦੂਜੀ ਜੋ ਜ਼ਮੀਨ ਹੁੰਦੀ ਹੈ ਜਿਹੜੀ ਕਿ ਸਿੱਧੀ ਰਾਜੇ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਕੋਈ ਮੁਜ਼ਾਰਾ ਜਿਹੜਾ ਕਾਬਜ ਨਹੀਂ ਹੁੰਦਾ, ਕਿਸੇ ਦਾ ਹੋਰ ਦਾ ਅਧਿਕਾਰ ਨਹੀਂ ਹੁੰਦਾ, ਉਹ ਸਿੱਧੀ ਰਾਜੇ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਹੈ ਤੇ ਉਸ ਜ਼ਮੀਨ ਨੂੰ ਜ਼ਮੀਨੀ ਬੰਦੋਬਸਤ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਖਾਲਸ ਜ਼ਮੀਨ ਹੈ, ਰਾਜੇ ਦੇ ਸਿੱਧਾ ਅਧਿਕਾਰ ਦੇ ਵਿੱਚ ਆਉਣ ਵਾਲੀ ਜ਼ਮੀਨ ਹੈ। ਤੇ ਇੱਥੇ ਅਸੀਂ ਵੀ ਖਾਲਸ ਸ਼ਬਦ ਨੂੰ ਇਸੇ ਅਰਥਾਂ ਦੇ ਵਿੱਚ ਲੈਂਦੇ ਹਾਂ ਕਿ ਜੋ ਖਾਲਸਾ ਹੈ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਪ੍ਰਗਟ ਹੋਇਆ ਹੈ ਤੇ ਇਹਦੇ ਵਿੱਚ ਕੋਈ ਹੋਰ ਵਿਚੋਲਾ ਕਾਬਜ ਨਹੀਂ ਹੈ। ਖਾਲਸਾ ਸਿੱਧਾ ਸਾਡੇ ਨਾਲ ਜੁੜਿਆ ਹੈ ਤੇ ਅਸੀਂ ਸਿੱਧਾ ਖਾਲਸੇ ਦੇ ਨਾਲ ਜੁੜੇ ਹਾਂ। ਖਾਲਸਾ ਉਪਮਾ 'ਚ ਪਾਤਸ਼ਾਹ ਜਦੋਂ ਖਾਲਸੇ ਨੂੰ ਰਹਿਤ ਦ੍ਰਿੜ ਕਰਵਾਉਂਦੇ ਨੇ ਤਾਂ ਪਾਤਸ਼ਾਹ ਉੱਥੇ ਸ਼ਬਦ ਜੋ ਫਰਮਾਨ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਕਿ ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੋ ਜਾਨ ਕੀ ਜਾਨ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਇਹਨੂੰ ਸਮਝਣ ਦੀ ਲੋੜ ਹੈ ਕਿ ਜਦੋਂ ਅਸੀਂ ਅਰਦਾਸ 'ਚ ਖੜੇ ਹੁੰਦੇ ਆ ਤੇ ਸ਼ਬਦ ਬੋਲਦੇ ਆ ਕਿ ਬਿਰਦ ਕੀ ਪੈਜ। ਬਿਰਦ ਜੋ ਸ਼ਬਦ ਹੈ ਕਿ ਜੋ ਅਸੀਂ ਕਿਸੇ ਬਾਰੇ ਸੋਚ ਰਹੇ ਹਾਂ, ਜਿਵੇਂ ਕਿ ਅਸੀਂ ਹੁਣ ਪਰਮਾਤਮਾ ਦੇ ਬਾਰੇ ਸੋਚਦੇ ਹਾਂ ਕਿ ਪਰਮਾਤਮਾ ਬਖਸ਼ਣਹਾਰ ਹੈ, ਪਰਮਾਤਮਾ ਸਾਡਾ ਪਾਲਣਹਾਰ ਹੈ, ਪਰਮਾਤਮਾ ਰਹਿਮ ਕਰਨ ਵਾਲਾ ਹੈ, ਤੇ ਪਰਮਾਤਮਾ ਬਾਰੇ ਜੋ ਵੀ ਅਸੀਂ ਉਚਾਰ ਰਹੇ ਹਾਂ, ਪਰਮਾਤਮਾ ਤੂੰ ਉਹਨਾਂ ਸਭ ਤੇ ਉਹ ਜਿਹੜਾ ਖਰਾ ਉਤਰਨ ਵਾਲਾ ਹੈ, ਉਹਨਾਂ ਸਭ ਤੇ ਪੂਰਾ ਉਤਰਨ ਵਾਲਾ ਹੈ ਤੇ ਸਾਡੀ ਲਾਜ ਰੱਖਣ ਵਾਲਾ ਹੈ। ਬਿਰਦ ਕੀ ਪੈਜ ਕਿ ਪਰਮਾਤਮਾ ਜੋ ਅਸੀਂ ਆਪਣੇ ਮਨ 'ਚ ਤੇਰੇ ਬਾਰੇ ਉਪਜਿਆ ਹੈ, ਮੰਨਿਆ ਹੈ, ਹੁਣ ਤੇਰਾ ਫਰਜ਼ ਬਣਦਾ ਹੈ ਕਿ ਤੂੰ ਉਸ ਤੇ ਪੂਰਾ ਉਤਰੇ, ਖਰਾ ਉਤਰੇ। ਕਿ ਜੇ ਮੈਂ ਸੋਚ ਰਿਹਾ ਕਿ ਪਰਮਾਤਮਾ ਬਖਸ਼ਣਹਾਰ ਹੈ ਤਾਂ ਤੂੰ ਬਖਸ਼ਣਹਾਰ ਹੋਣਾ ਚਾਹੀਦਾ ਹੈ। ਜੇ ਤੇਰੇ ਬਾਰੇ ਸੋਚਿਆ ਕਿ ਤੂੰ ਪਾਲਣਹਾਰ ਹੈ ਤਾਂ ਤੂੰ ਪਾਲਣਹਾਰ ਹੋਣਾ ਚਾਹੀਦਾ ਹੈ। ਕਿ ਮੇਰੇ ਮਨ 'ਚ ਜੋ ਵੀ ਬਿਰਦ ਉਪਜੈ, ਤੂੰ ਉਸ ਬਿਰਦ ਤੇ, ਉਸ ਮੇਰੀ ਇੱਛਾ ਤੇ, ਉਸ ਤੇ ਖਰਾ ਉਤਰਨਾ ਚਾਹੀਦਾ। ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਕਿ ਬਿਰਦ ਕੀ ਪੈਜ। ਖਾਲਸਾ ਪ੍ਰਗਟ ਕਰਨ ਦਾ ਸਿਧਾਂਤ ਕਿ ਜਿਵੇਂ ਤੁਸੀਂ ਕੋਈ ਕਵਿਤਾ, ਗੀਤ ਜਾਂ ਰਚਨਾ ਲਿਖਣੀ ਹੋਵੇ ਤਾਂ ਪਹਿਲਾਂ ਉਸਨੂੰ ਆਪਣੇ ਮਨ ਦੇ ਵਿੱਚ ਸਿਰਜਿਆ ਜਾਂਦਾ ਹੈ। ਇਸੇ ਤਰੀਕੇ ਨਾਲ ਜਿਵੇਂ ਕੋਈ ਕਲਾਕਾਰ ਕੋਈ ਚਿੱਤਰਕਾਰੀ ਬਣਾਉਂਦਾ ਤਾਂ ਪਹਿਲਾਂ ਉਹਦਾ ਖਾਕਾ ਆਪਣੇ ਮਨ ਦੇ ਵਿੱਚ ਤਿਆਰ ਕਰਦਾ ਹੈ। ਇਸੇ ਤਰੀਕੇ ਨਾਲ ਜਿਵੇਂ ਤੁਸੀਂ ਕੋਈ ਮਕਾਨ ਬਣਾਉਂਦੇ ਹੋ, ਆਰਕੀਟੈਕਟ ਕੋਲੇ ਜਾਂਦੇ ਹੋ, ਆਪਣੀ ਜ਼ਮੀਨ ਦੀ ਰੂਪ ਰੇਖਾ ਦੱਸਦੇ ਹੋ, ਤਾਂ ਉਹ ਉਹਦਾ ਨਕਸ਼ਾ ਜੋ ਪਹਿਲਾਂ ਆਪਣੇ ਦਿਮਾਗ ਦੇ ਵਿੱਚ, ਆਪਣੇ ਮਨ ਦੇ ਵਿੱਚ ਤਿਆਰ ਕਰਦਾ ਹੈ ਤੇ ਫਿਰ ਉਹਨੂੰ ਕਾਗਜ਼ ਤੇ ਉਕੇਰਿਆ ਜਾਂਦਾ ਹੈ। ਪਹਿਲਾ ਤਸੱਵਰ ਉਹ ਆਪਣੇ ਮਨ ਦੇ ਵਿੱਚ ਕਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਨੂੰ ਜਦੋਂ ਪ੍ਰਗਟ ਕੀਤਾ, ਜੋ ਉਹਦੇ ਗੁਣ ਨੇ, ਜਿਹੜਾ ਮੇਰੇ ਹਰ ਬਿਰਦ ਤੇ ਖਰਾ ਉਤਰਦਾ ਹੈ, ਉਸ ਬਾਰੇ ਸ੍ਰੀ guru nanak dev ji ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਕਿ ਬੇਸ਼ੱਕ ਖੇਡ ਪਿਆਰ ਦੀ ਹੈ, ਪਰ ਸਿਰ ਤਲੀ ਤੇ ਧਰ ਕੇ ਆਉਣਾ ਪਵੇਗਾ। ਕਿਹਾ ਹੈ, ਪਾਤਸ਼ਾਹ ਲਿਖਦੇ ਨੇ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਉਸ ਗਲੀ ਤਲੀ ਦੇ ਉੱਪਰ ਸਿਰ ਧਰ ਕੇ ਜਿਹੜੇ ਆਉਂਦੇ ਨੇ ਉਹਨੂੰ ਪਿਆਰੇ ਕਿਹਾ ਗਿਆ ਤੇ ਪਿਆਰੇ ਪੰਚ ਹੁੰਦੇ ਨੇ। ਤੇ ਪਾਤਸ਼ਾਹ ਨੇ ਪੰਚ ਤੇ ਪੰਥ ਦੀ ਜਿਹੜੀ ਪ੍ਰਕਿਰਿਆ ਦੱਸੀ ਹੈ ਕਿ ਜੋ ਗਾਉਂਦਾ, ਸੁਣਦਾ ਤੇ ਸੁਣ ਕੇ ਮੰਨਦਾ, ਉਹੋ ਹੀ ਪ੍ਰਵਾਨ ਹੈ ਤੇ ਉਹੋ ਹੀ ਪ੍ਰਧਾਨ ਹੈ। ਸੋ ਇਹੋ ਹੀ ਗੁਣ ਕਲਗੀਧਰ ਪਾਤਸ਼ਾਹ ਨੇ ਖਾਲਸੇ ਦੇ ਵਿੱਚ ਪ੍ਰਗਟ ਕੀਤੇ ਨੇ ਤੇ ਉਸ ਸ਼ਬਦ ਦੀ ਟਕਸਾਲ ਦੇ ਵਿੱਚੋਂ ਜਿਹੜਾ ਸਿੱਕਾ ਘੜਿਆ ਜਾਂਦਾ ਹੈ, ਸਿੱਕਾ ਬਣਦਾ ਹੈ, ਉਹ ਖਾਲਸਾ ਹੈ, ਜਿਸ ਦੀ ਰਚਨਾ ਸ੍ਰੀ guru nanak dev ji ਨੇ ਕੀਤੀ ਸੀ। ਸੋ ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ, ਅਹਿਮ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।